ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਣੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਜੀ, ਕਿਉਂਕਿ ਅੱਜ ਆਪਣੇ ਪੰਜ ਸੌ suscriber complete ਹੋ ਚੁੱਕੇ ਨੇ ਤੇ ਬਹੁਤ ਵਧੀਆ ਚੰਗਾ ਲੱਗ ਰਿਹਾ। ਤੇ ਅੱਜ ਬਾਰਿਸ਼ ਵੀ ਹੋ ਰਹੀ ਹੈ ਤੇ ਇਸ ਕਰਕੇ ਬੱਚੇ ਆਪਣੇ ਤੋਂ ਮੰਗ ਰਹੇ ਨੇ ਪਾਰਟੀ, ਤੇ ਆਪਾਂ ਇਹਨਾਂ ਨੂੰ ਦੇਣੀ ਹੈਗੀ ਅੱਜ ਪੰਜ ਸੌ suscriber ਪੂਰੇ ਹੋਣ ਦੀ ਪਾਰਟੀ। ਤੇ ਤਾਂ ਕਰਕੇ ਹੁਣ ਆਪਾਂ ਇਹਨਾਂ ਵਾਸਤੇ ਬਣਾਵਾਂਗੇ ਅੱਜ ਸਮੋਸੇ, ਕਿਉਂਕਿ ਬਾਹਰ ਬਾਰਿਸ਼ ਹੋਈ ਜਾਂਦੀ ਹੈ ਤੇ ਸਕੂਲ ਗਏ ਸੀ, ਸਕੂਲੋਂ ਵਾਪਸ ਆ ਚੁੱਕੇ ਨੇ। ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਅਸੀਂ ਕਿੰਨੇ ਟਾਈਮ ਦੇ ਵਿੱਚ ਇਹ ਟਾਰਗੇਟ complete ਕੀਤਾ ਇਹਨਾਂ। ਹਜੇ ਤਾਂ ਹਾਫ ਹੀ ਹੋਇਆ, ਪਰ ਹੋ ਗਿਆ। ਬਹੁਤ ਵਧੀਆ ਚੈਨਲ ਚੱਲ ਰਿਹਾ ਤੇ ਬਹੁਤ ਵਧੀਆ ਸਾਰਾ ਰਿਸਪਾਂਸ ਆਪਾਂ ਨੂੰ ਮਿਲ ਰਿਹਾ। ਜਿਵੇਂ ਕਿ ਹਜੇ ਮੈਨੂੰ ਸਿਰਫ ਤਿੰਨ ਮਹੀਨੇ ਸ਼ੁਰੂ ਕੀਤੇ ਨੂੰ ਹੋਏ ਆ। ਆਪਾਂ ਛੱਬੀ ਸਤਾਈ ਮਾਰਚ ਤੋਂ ਇਹ ਚੈਨਲ ਸ਼ੁਰੂ ਕੀਤਾ ਸੀ, ਬਣਾਇਆ ਸੀ। ਮੇਰੇ ਬੇਟੇ ਨੇ ਮੇਰੀ ਬਹੁਤ ਹੈਲਪ ਕੀਤੀ ਸੀ ਇਹਦੇ ਵਿੱਚ, ਇਸ ਚੈਨਲ ਨੂੰ ਬਣਾਉਣ ਦੇ ਵਿੱਚ। ਤੇ ਅਸੀਂ ਮਾਂ ਬੇਟੇ ਨੇ ਰਲ ਕੇ ਇੰਨਾ ਕੰਮ ਕੀਤਾ, ਕਿਉਂਕਿ ਜਦੋਂ ਆਪਾਂ ਲੇਡੀਜ਼ ਘਰ ਕੰਮ ਕਰਦੇ ਹਾਂ ਤੇ ਆਪਣਾ ਦਿਲ ਹੁੰਦਾ ਵੀ ਆਪਣੀ ਵੀ ਇੱਕ ਪਹਿਚਾਣ ਹੋਵੇ, ਕਿਉਂਕਿ ਹੁਣ ਅਸੀਂ ਚਾਲੀ ਸਾਲ ਇਹਨਾਂ ਦੋ ਪਰਿਵਾਰਾਂ ਨੂੰ ਦੇ ਦਿੰਦੇ ਹਾਂ। ਵੀਹ ਪੱਚੀ ਸਾਲ ਆਪਾਂ ਆਪਣੇ ਪੇਕਿਆਂ ਨੂੰ ਤੇ ਵੀ ਹੁਣ ਤਕਰੀਬਨ ਅਠਾਰਾਂ ਉੱਨੀ ਸਾਲ ਹੋ ਗਏ ਨੇ ਇੱਥੇ ਸਹੁਰਿਆਂ ਨੂੰ, ਹੈ ਨਾ। ਤਾਂ ਫਿਰ ਆਪਾਂ ਆਪਣੀ ਲਾਈਫ ਕਿਤੇ ਨਾ ਕਿਤੇ ਭੁੱਲ ਜਾਂਦੇ ਹਾਂ, ਪਤਾ ਨਹੀਂ ਲੱਗਦਾ ਵੀ ਸਾਡੀ ਜ਼ਿੰਦਗੀ ਕਿੱਧਰ ਨੂੰ ਜਾ ਰਹੀ ਆ। ਕਿਉਂਕਿ ਪਹਿਲਾਂ ਆਪਾਂ ਇੱਕ ਬੇਟੀ ਦੇ ਰੂਪ ਵਿੱਚ, ਫਿਰ ਇੱਕ ਨੂੰਹ ਦੇ ਤੇ ਫਿਰ ਮਾਂ ਦੇ, ਤੇ ਇਹਦੇ ਵਿੱਚ ਕਿਤੇ ਸਾਡਾ ਆਪਣਾ ਕਿਰਦਾਰ ਲੁਕ ਜਾਂਦਾ ਤੇ ਜਿਹਨੂੰ ਕਿ ਪਹਿਚਾਨਣ ਦੀ ਬਹੁਤ ਜ਼ਰੂਰਤ ਹੁੰਦੀ ਆ। ਕਿਉਂਕਿ ਹਰ ਕਿਸੇ ਦੇ ਸੁਪਨੇ ਹੁੰਦੇ ਨੇ, ਹਰ ਕੋਈ ਸਜਾਉਣਾ ਵੀ ਚਾਹੁੰਦਾ ਉਹਨਾਂ ਨੂੰ, ਪਰ ਕਿਸੇ ਕੋਲੇ ਨਾ, ਖਾਸ ਤੌਰ 'ਤੇ ਆਪਣਾ ਮਾਵਾਂ ਕੋਲੇ ਇਹ ਟਾਈਮ ਹੀ ਨਹੀਂ ਮਿਲਦਾ ਆਪਣੇ ਸੁਪਨਿਆਂ ਨੂੰ ਪੂਰੇ ਕਰਨ ਦੇ ਲਈ, ਕਿਉਂਕਿ ਆਪਾਂ ਨੇ ਕੋਲ ਜ਼ਿੰਮੇਵਾਰੀਆਂ ਇੰਨੀਆਂ ਜ਼ਿਆਦਾ ਹੋ ਜਾਂਦੀਆਂ ਵੀ ਉਹ ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ ਸਾਨੂੰ ਬਿਲਕੁਲ ਅਹਿਸਾਸ ਨਹੀਂ ਹੁੰਦਾ ਵੀ ਕਦੋਂ ਸਾਡੀ ਉਮਰ ਇੱਕ ਪੰਜਾਹ ਸਾਲ ਨੂੰ ਵੀ ਪਾਰ ਕਰ ਜਾਂਦੀ ਹੈ। ਤੇ ਉਸ ਟਾਈਮ ਨਾਲ ਸਾਡੇ ਹੱਥ ਵਿੱਚ ਕੁਛ ਵੀ ਨਹੀਂ ਰਹਿ ਜਾਂਦਾ, ਕਿਉਂਕਿ ਬੱਚੇ ਵੀ ਆਪੋ ਆਪਣੀ ਜਗ੍ਹਾ 'ਤੇ ਜਾ ਕੇ ਟਿਕ ਜਾਂਦੇ ਨੇ, ਇੱਕ ਟਿਕਾਣੇ 'ਤੇ ਚਲੇ ਜਾਂਦੇ ਨੇ, ਆਪਣੀ ਲਾਈਫ ਵਿੱਚ ਸੈੱਟ ਹੋਣਾ ਸ਼ੁਰੂ ਹੋ ਜਾਂਦੇ ਨੇ। ਤਾਂ ਫਿਰ ਸਾਨੂੰ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਜਾ ਕੇ ਇਹ ਹੁੰਦਾ ਕਿ ਹਾਏ, ਮੈਂ ਬਹੁਤ ਕੁਛ ਕਰਨਾ ਸੀ ਹਜੇ ਲਾਈਫ ਦੇ ਵਿੱਚ, ਉਹ ਮੇਰਾ ਕਿਤੇ ਪਿੱਛੇ ਛੁੱਟ ਗਿਆ। ਤੇ ਹੋ ਸਕਦਾ ਕਿ ਇਹ ਸਾਨੂੰ ਜੇ ਚਾਲੀ, ਮੇਰੀ ਉਮਰ ਹੁਣ ਜਿਵੇਂ ਚਾਲੀ ਕੁ ਸਾਲ ਆ, ਪਰ ਤੁਸੀਂ ਵੀ ਜੇ ਇੱਥੇ ਜੇ ਹੈ ਇਸ ਉਮਰ ਦੇ ਵਿੱਚ, ਤਾਂ ਆਪਣਾ ਕੋਈ ਨਾ ਕੋਈ ਕਿੱਤਾ, ਕੋਈ ਨਾ ਕੋਈ ਉਹ ਸੁਪਨਾ ਜ਼ਰੂਰ ਪੂਰਾ ਕਰੋ ਜਿਹੜਾ ਕਿ ਤੁਹਾਡਾ ਕਿਤੇ ਪਿੱਛੇ ਛੁੱਟ ਗਿਆ, ਕਿਉਂਕਿ ਆਪਾਂ ਇਹ ਲਾਈਫ ਇਸ ਤਰ੍ਹਾਂ ਨਹੀਂ ਜਿਉਂ ਸਕਦੇ। ਹਾਂ, ਠੀਕ ਹੈ, ਆਪਣੀਆਂ ਜ਼ਿੰਮੇਵਾਰੀਆਂ ਨੇ, ਉਹ ਜ਼ਿੰਮੇਵਾਰੀਆਂ ਬਹੁਤ ਤਰੀਕੇ ਦੇ ਨਾਲ ਨਿਭਾਉਣੀਆਂ ਵੀ ਚਾਹੀਦੀਆਂ। ਸਭ ਤੋਂ ਪਹਿਲਾਂ ਫਸਟ ਆਪਾਂ ਨੂੰ ਆਪਣੇ ਪਰਿਵਾਰ ਨੂੰ ਸਾਂਭਣਾ ਚਾਹੀਦਾ, ਆਪਣੇ ਬੱਚਿਆਂ ਨੂੰ ਸਾਂਭਣਾ ਚਾਹੀਦਾ, ਉਹਨਾਂ ਨੂੰ ਚੰਗੀ ਐਜੂਕੇਸ਼ਨ, ਚੰਗਾ ਵਧੀਆ ਜੀਵਨ ਦਿਓ ਇੱਕ। ਪਰ ਇਹਦੇ ਵਿੱਚ ਜੇ ਆਪਾਂ ਆਪਣੇ ਆਪ ਨੂੰ ਭੁੱਲਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਫਿਰ ਇਹ ਆਪਣੇ ਡਿਪਰੈਸ਼ਨ ਦਾ ਕਾਰਨ ਬਣ ਜਾਂਦੀਆਂ ਇਹੀ ਚੀਜ਼ਾਂ। ਤੇ ਕਦੇ ਵੀ ਆਪਣੇ ਆਪ ਨੂੰ ਆਪਾਂ ਡਿਪਰੈਸ਼ਨ ਦੇ ਵਿੱਚ ਨਹੀਂ ਜਾਣ ਦੇਣਾ, ਕਿਉਂਕਿ ਜੇ ਆਪਾਂ ਡਿਪਰੈਸ਼ਨ ਦੇ ਵਿੱਚ ਜਾਂਦੇ ਹਾਂ ਤੇ ਆਪਣੇ ਬੱਚਿਆਂ ਦਾ ਵੀ ਖਿਆਲ ਕੌਣ ਰੱਖੂਗਾ? ਫਿਰ ਉਹੀ ਚੀਜ਼ ਆਪਣੇ ਬੱਚਿਆਂ ਦੇ ਵਿੱਚ ਆਉਂਦੀ। ਹਮੇਸ਼ਾ ਆਪਣੇ ਆਪ ਨੂੰ ਐਕਟਿਵ ਰੱਖਣ ਦੇ ਲਈ ਨਾ ਆਪਾਂ ਨੂੰ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ। ਤੇ ਇਸੇ ਕਰਕੇ ਮੈਂ ਚੈਨਲ ਸ਼ੁਰੂ ਕੀਤਾ ਸੀ, ਕਿਉਂਕਿ ਜੋ ਟਾਈਮ ਦੀ ਮੰਗ ਅੱਜ ਕੱਲ੍ਹ ਦੀ, ਵੀ ਹੁਣ ਇਹ ਸੋਸ਼ਲ ਮੀਡੀਆ ਦਾ ਟਾਈਮ ਆ ਅਤੇ ਆਪਾਂ ਫਿਰ ਇਹਦੇ ਨਾਲ ਜੁੜ ਜਾਈਏ। ਜੋ ਵੀ ਆਪਣਾ ਵਿੱਚ ਕੋਈ ਵੀ ਟੈਲੈਂਟ ਆ, ਉਸ ਨੂੰ ਬਾਹਰ ਕੱਢੋ, ਕੋਈ ਆਪਣਾ ਚੈਨਲ ਬਣਾਓ, ਕੁਛ ਹੋਰ ਕਰੋ, ਕੋਈ ਤੁਹਾਨੂੰ ਰੈਸਿਪੀਸ ਆਉਂਦੀਆਂ ਨੇ, ਕੋਈ ਬਲੋਗਿੰਗ ਕਰ ਸਕਦੇ ਹੋ, ਕੁਛ ਵੀ ਕਰੋ, ਪਰ ਜ਼ਰੂਰ ਇੱਥੇ ਆਓ, ਜੁੜੋ ਲੋਕਾਂ ਦੇ ਨਾਲ, ਬਹੁਤ ਚੰਗਾ ਲੱਗਦਾ। ਜੋ ਵੀ ਆਪਣੇ ਦਿਲ ਦਿਮਾਗ ਦੇ ਵਿੱਚ ਹੁੰਦਾ, ਆਪਾਂ ਉਸਨੂੰ ਬਹੁਤ ਫਰੀ ਹੋ ਜਾਂਦੇ ਉਹਦੇ ਤੋਂ ਅਤੇ ਇੱਕ ਆਪਾਂ ਬਹੁਤ ਵਧੀਆ ਸਮਾਂ ਬਤੀਤ ਕਰਦੇ ਹਾਂ। ਕਿਸੇ ਦੀਆਂ ਗੱਲਾਂ ਬਾਤਾਂ ਵੱਲ ਕੋਈ ਧਿਆਨ ਨਹੀਂ ਜਾਂਦਾ, ਬਹੁਤ ਚੰਗਾ ਲੱਗਦਾ। ਕਿਉਂਕਿ ਆਪਣਾ ਪੰਜਾਬੀ ਸੱਭਿਆਚਾਰ ਬਹੁਤ ਅਮੀਰ ਹੈ ਅਤੇ ਆਪਣੇ ਕੋਲ ਬਹੁਤ ਕੁਛ ਲੋਕਾਂ ਨੂੰ ਦਿਖਾਉਣ ਲਈ, ਉਹਨਾਂ ਨੂੰ ਦੱਸਣ ਲਈ ਬਹੁਤ ਕੁਛ ਪਿਆ ਹੋਇਆ, ਜਿਹੜਾ ਕਿ ਲੁਕਿਆ ਹੋਇਆ ਅਤੇ ਉਸਨੂੰ ਆਪਾਂ ਬਾਹਰ ਕੱਢ ਸਕਦੇ ਆਪਣੇ ਬੱਚਿਆਂ ਦੇ ਵਿੱਚ, ਉਸਨੂੰ ਪਰੋਸ ਕੇ ਦੇ ਸਕਦੇ ਉਹਨਾਂ ਨੂੰ, ਉਹਨਾਂ ਦੇ ਆਉਣ ਵਾਲੇ ਭਵਿੱਖ ਦੇ ਲਈ। ਜਿਵੇਂ ਕਿ ਆਪਾਂ ਬਹੁਤ ਪੁਰਾਣੀਆਂ ਗੱਲਾਂ ਭੁੱਲਦੇ ਜਾ ਰਹੇ ਹਾਂ, ਸਾਰੀਆਂ ਉਹਨਾਂ ਨੂੰ ਦੱਸੀਏ, ਇਹ ਸੋਸ਼ਲ ਮੀਡੀਆ ਦੇ ਰਾਹੀਂ ਦੱਸ ਸਕਦੇ ਹਾਂ, ਕਿਉਂਕਿ ਬੱਚੇ ਵੀ ਅੱਜ ਕੱਲ੍ਹ ਪੂਰਾ ਦਿਨ ਫੋਨਾਂ ਦੇ ਵਿੱਚ ਰਹਿੰਦੇ ਆ ਜਾਂ ਇਸ ਤਰ੍ਹਾਂ ਹੀ ਉਹ ਕਿਸੇ ਦੇ ਨਾਲ ਜ਼ਿਆਦਾ ਗੱਲ ਕਰਨੀ ਤਾਂ ਹੋਰ ਪਸੰਦ ਨਹੀਂ ਕਰਦੇ, ਪਰ ਫੋਨ 'ਤੇ ਬਹੁਤ ਵਧੀਆ ਐਕਟਿਵ ਰਹਿੰਦੇ ਨੇ। ਇਸ ਕਰਕੇ ਆਪਾਂ ਨੂੰ ਜੇ ਫੋਨ ਨਹੀਂ ਚੱਲਦਾ ਤਾਂ ਫਿਰ ਆਪਾਂ ਫੋਨ ਦਾ ਹੀ ਸਹਾਰਾ ਲੈ ਸਕਦੇ ਹਾਂ, ਹੈ ਨਾ। ਮੇਰੇ ਨਾਲ ਬਹੁਤ ਸੋਹਣੇ, ਬਹੁਤ ਪਿਆਰੇ ਪਿਆਰੇ ਜੋ ਵੀ ਕਮੈਂਟ ਕਰਦੇ ਨੇ, ਜੁੜੇ ਹੋਏ ਨੇ ਭੈਣ ਭਰਾ, ਬਹੁਤ ਚੰਗੇ ਨੇ ਸਾਰੇ। ਕਦੇ ਵੀ ਕਿਸੇ ਨੇ ਕੋਈ ਗਲਤ ਕਮੈਂਟ ਨਹੀਂ ਕੀਤਾ, ਕਿਉਂਕਿ ਆਪਾਂ ਵੀ ਕਦੇ ਉਸ ਤਰ੍ਹਾਂ ਦਾ ਕੋਈ ਵੀ ਕੰਟੈਂਟ ਨਹੀਂ ਪਾਇਆ ਹੈਗਾ ਕਿ ਜਿਹਦੇ ਵਿੱਚ ਕੋਈ ਲੱਚਰਤਾ ਹੋਵੇ ਜਾਂ ਕੁਛ ਇਸ ਤਰ੍ਹਾਂ ਦਾ ਹੋਵੇ। ਆਪਾਂ ਬਹੁਤ ਸਾਫ਼ ਸੁਥਰਾ ਆਪਣਾ ਕੰਟੈਂਟ ਰੱਖਦੇ ਹਾਂ ਅਤੇ ਪਿਆਰੇ ਬੱਚੇ ਵੀ ਮੇਰੇ ਬਹੁਤ ਜੁੜੇ ਹੋਏ ਨੇ ਮੇਰੇ ਨਾਲ। ਬਹੁਤ ਛੋਟੀ ਏਜ ਦੇ ਨੇ, ਪਰ ਬਹੁਤ ਪਿਆਰੀਆਂ, ਸੋਹਣੀਆਂ, ਸੁਲਝੀਆਂ ਹੋਈਆਂ ਗੱਲਾਂ ਕਰਦੇ ਨੇ ਅਤੇ ਜ਼ਰੂਰੀ ਵੀ ਹੈ, ਕਿਉਂਕਿ ਜਵਾਨ ਪੀੜ੍ਹੀ ਨੂੰ ਵੀ ਆਪਾਂ ਨੂੰ ਆਪਣੇ ਨਾਲ ਨਿਊ ਜਨਰੇਸ਼ਨ ਨੂੰ ਲੈ ਕੇ ਤੁਰਨਾ ਪਊਗਾ। ਉਹਨਾਂ ਦੀ ਸੋਚ ਆਪਾਂ ਨੂੰ ਅਪਣਾਉਣੀ ਪਊਗੀ ਅਤੇ ਆਪਣਾ ਜਿਹੜਾ ਤਜਰਬਾ ਉਹ ਉਹਨਾਂ ਦੇ ਨਾਲ ਸਾਂਝਾ ਕਰਨਾ ਪਊਗਾ। ਜਦੋਂ ਇੱਕ ਨਵੀਂ ਸੋਚ ਅਤੇ ਪੁਰਾਣਾ ਤਜਰਬਾ ਇਕੱਠੇ ਹੋ ਜਾਂਦੇ ਨੇ, ਤਾਂ ਫਿਰ ਉਸਨੂੰ ਕੋਈ ਵੀ ਨਹੀਂ ਹਰਾ ਸਕਦਾ, ਹੈ ਨਾ। ਇਹ ਦੋਨਾਂ ਚੀਜ਼ਾਂ ਬਹੁਤ ਹੋਣੀਆਂ ਜ਼ਰੂਰੀ ਆ ਅਤੇ ਇਹ ਦੋਨੋਂ ਚੀਜ਼ਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਮੇਰੇ ਨਾਲ ਨੇ, ਕਿਉਂਕਿ ਮੇਰੇ ਬੱਚੇ ਜਦੋਂ ਵੀ ਮੈਨੂੰ ਕੋਈ ਕਮੈਂਟ ਕਰਦੇ, ਜਦੋਂ ਵੀ ਅਸੀਂ ਲਾਈਵ ਹੁੰਦੇ ਹਾਂ, ਤਾਂ ਉਹ ਬੱਚੇ ਬਹੁਤ ਪਿਆਰੇ ਨੇ, ਬਹੁਤ ਵਧੀਆ ਨੇ। ਤਾਂ ਚੰਗਾ ਲੱਗਦਾ ਹੈਗਾ ਜਦੋਂ ਆਪਾਂ ਨੂੰ ਨਿਊ ਜਨਰੇਸ਼ਨ ਪਸੰਦ ਕਰਦੀ ਹੈ, ਹੈ ਨਾ। ਕਿਉਂਕਿ ਕੋਈ ਵੀ ਇਕੱਲਾ ਵੱਡਾ ਨਹੀਂ ਹੋ ਸਕਦਾ, ਹੈ ਨਾ। ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਇੱਕੋ ਥਾਂ, ਇੱਕੋ ਇੱਕ ਦੂਸਰੇ ਨੂੰ ਸਪੋਰਟ ਕਰਨਾ ਪੈਣਾ। ਖਾਸ ਤੌਰ 'ਤੇ ਆਪਾਂ ਪੰਜਾਬੀ ਚੈਨਲ ਵਾਲੇ ਬਹੁਤ ਘੱਟ ਇੱਕ ਦੂਸਰੇ ਨੂੰ ਸਪੋਰਟ ਕਰਦੇ ਹਾਂ, ਪਤਾ ਨਹੀਂ ਕਿਉਂ। ਜਿਸ ਦੇਖਦੇ ਵੀ ਹਾਂ ਵੀਡੀਓ ਤਾਂ ਉਹਨੂੰ ਲਾਈਕ ਨਹੀਂ ਕਰਦੇ, ਕਮੈਂਟ ਨਹੀਂ ਕਰਦੇ। ਪਰ ਇਹ ਚੈਨ ਜਿਹੜੇ ਹਿੰਦੀ ਚੈਨਲ ਵਾਲੇ ਨੇ ਨਾ, ਉਹਨਾਂ ਵਿੱਚ ਇਹ ਬਹੁਤ ਐਕਟਿਵ ਨੇ, ਉਹ ਬਹੁਤ ਸਾਰੇ ਇੱਕ ਦੂਸਰੇ ਨੂੰ ਸਪੋਰਟ ਕਰਦੇ ਨੇ। ਸਾਨੂੰ ਵੀ ਸਾਰਿਆਂ ਨੂੰ, ਜੇ ਆਪਾਂ ਆਪਣੇ ਪੰਜਾਬ ਨੂੰ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ, ਅੱਗੇ ਲਿਜਾਣਾ ਚਾਹੁੰਦੇ ਹਾਂ, ਤਾਂ ਸਾਨੂੰ ਵੀ ਪੰਜਾਬੀਆਂ ਨੂੰ ਵੀ ਇੱਕ ਦੂਸਰੇ ਦੀ ਬਹੁਤ ਸਪੋਰਟ ਕਰਨੀ ਪਊਗੀ, ਤਾਂ ਹੀ ਆਪਾਂ ਅੱਗੇ ਵਧਾਂਗੇ। ਇਹਦੇ ਵਿੱਚ ਕੋਈ ਆਪਣੀ ਜੈਲਸੀ ਕੁਛ ਵੀ ਨਹੀਂ ਚਾਹੀਦਾ, ਕਿਉਂਕਿ ਆਪਾਂ ਸਿਰਫ ਇੱਕ ਲਾਈਕ ਨੱਪਣਾ ਹੈਗਾ ਅਤੇ ਇੱਕ ਸਬਸਕ੍ਰਾਈਬ ਨੱਪਣਾ ਹੈਗਾ। ਬਟਨ ਨੱਪਣ ਦੇ ਵਿੱਚ ਆਪਣਾ ਕੋਈ ਜੇਬ ਦੇ ਵਿੱਚੋਂ ਖਰਚਾ ਨਹੀਂ ਜਾਣਾ। ਅਤੇ ਮੈਂ ਕਦੇ ਵੀ ਇਸ ਤਰ੍ਹਾਂ ਨਹੀਂ ਕੀਤਾ। ਮੇਰੇ ਚੈਨਲ 'ਤੇ ਜੋ ਵੀ ਕਮੈਂਟ ਕਰਦਾ, ਜੋ ਵੀ ਭੈਣ ਭਰਾ ਆਉਂਦਾ, ਤਾਂ ਅਸੀਂ ਹਮੇਸ਼ਾ ਉਸਦੇ ਮੈਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਦੀ ਹਾਂ ਅਤੇ ਉਹਦੇ ਉੱਪਰ ਕਮੈਂਟ ਵੀ ਕਰਦੀ ਹਾਂ ਅਤੇ ਉਹਨਾਂ ਦੀਆਂ ਵੀਡੀਓ ਵੀ ਜ਼ਰੂਰ ਦੇਖਦੇ ਹਾਂ। ਕਿਉਂਕਿ ਜੇ ਆਪਾਂ ਇਹ ਲਾਈਨ ਚੁਣੀ ਹੈ ਤਾਂ ਫਿਰ ਆਪਾਂ ਨੂੰ ਇਹਦੇ ਵਿੱਚ ਬਹੁਤਾ ਨਹੀਂ ਤਾਂ ਦਿਨ ਦੇ ਵਿੱਚ ਦੋ ਤਿੰਨ ਘੰਟੇ ਦੇਣੇ ਪੈਣੇ ਜੀ, ਕਿਉਂਕਿ ਆਪਾਂ ਜੇ ਕੋਈ ਚਾਹੁੰਦੇ ਹਾਂ ਕਿ ਸਾਡੀਆਂ ਕੋਈ ਵੀਡੀਓ ਦੇਖੇ ਤਾਂ ਸਾਨੂੰ ਵੀ ਕਿਸੇ ਦੀ ਵੀਡੀਓ ਨੂੰ ਜਾ ਕੇ ਦੇਖਣਾ ਪੈਣਾ, ਉਹਨਾਂ ਨੂੰ ਵਾਚ ਕਰਨਾ ਪੈਣਾ। ਫੁੱਲ ਵਾਚ ਕਰਾਂਗੇ ਤਾਂ ਹੀ ਸਾਡਾ ਕੋਈ ਫੁੱਲ ਵਾਚ ਕਰੂਗਾ ਵੀਡੀਓ ਅਤੇ ਤਾਂ ਹੀ ਸਾਡੇ ਕੋਲ ਟਾਈਮ ਬਣੂਗਾ, ਸਾਰਾ ਕੁਛ ਹੋਊਗਾ। ਅਤੇ ਪਲੀਜ਼ ਇਸ ਤਰ੍ਹਾਂ ਨਾ ਕਰਿਆ ਕਰੋ ਕਿ ਥੋੜ੍ਹੀ ਜਿਹੀ ਵੀਡੀਓ ਦੇਖੀ ਅਤੇ ਛੱਡ ਦਿੱਤੀ, ਪੂਰੀ ਫੁੱਲ ਵੀਡੀਓ ਦੇਖ ਲਿਆ ਕਰੋ। ਤਾਂ ਸਾਰਿਆਂ ਦੀਆਂ, ਸਾਰੇ ਜਾਣੇ ਸਾਰਿਆਂ ਦੀਆਂ ਵੀਡੀਓਜ਼ ਦੇਖਿਆ ਕਰੋ। ਇਸ ਤਰ੍ਹਾਂ ਨਹੀਂ ਕਿ ਮੈਂ ਆਪਣੇ ਲਈ ਕਹਿ ਰਹੀ ਹਾਂ, ਕਿਉਂਕਿ ਫਿਰ ਹੀ ਆਪਾਂ ਇੱਕ ਦੂਸਰੇ ਨੂੰ ਸਪੋਰਟ ਕਰ ਸਕਦੇ ਹਾਂ। ਆਪਣਾ ਟਾਈਮ ਵੀ ਜ਼ਰੂਰੀ ਆ, ਆਪਣੇ ਸਬਸਕ੍ਰਾਈਬਰ ਵੀ ਜ਼ਰੂਰੀ ਨੇ ਅਤੇ ਸਾਰੇ ਕਾਸੇ ਵਾਸਤੇ ਆਪਾਂ ਨੂੰ ਇੱਕ ਦੂਸਰੇ ਦਾ ਹੱਥ ਫੜ ਕੇ ਇੱਕ ਚੇਨ ਬਣਾ ਕੇ ਚੱਲਣਾ ਪਊਗਾ, ਕਿਉਂਕਿ ਪੰਜ ਸੌ ਦੀ ਪੌੜੀ ਲੱਗਦੀ ਤਾਂ ਇੱਕ ਆਪਾਂ ਨੂੰ ਬਹੁਤ ਛੋਟਾ ਜਿਹਾ ਟੱਪਾ, ਇੱਕ ਇੱਕ ਟੰਬਾ ਹੀ ਆਪਾਂ ਉੱਪਰ ਗਏ ਹਾਂ, ਸੀੜੀ ਦੇ ਉੱਪਰ ਗਏ ਹਾਂ, ਇੱਕ ਸੀੜੀ ਚੜ੍ਹੇ ਹਾਂ, ਪਰ ਫਿਰ ਵੀ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਪੰਜ ਸੌ ਹੋ ਗਏ ਤਾਂ ਫਿਰ ਹਜ਼ਾਰ ਹੁੰਦਿਆਂ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ। ਹਜ਼ਾਰ, ਫਿਰ ਲੱਖ, ਫਿਰ ਇਸ ਦਸ ਹਜ਼ਾਰ, ਇਸ ਤਰ੍ਹਾਂ ਕਰਕੇ ਆਪਾਂ ਦਸ ਹਜ਼ਾਰ, ਲੱਖ, ਇਸ ਤਰ੍ਹਾਂ ਆਪਾਂ ਪੂਰੇ ਕਰਦੇ ਜਾਣਾ ਸਾਰਿਆਂ ਨੇ। ਅਤੇ ਬਹੁਤ ਖੁਸ਼ੀ ਹੋਈ ਅਤੇ ਤੁਹਾਡੇ ਨਾਲ ਗੱਲਾਂ ਕਰਦਿਆਂ ਕਰਦਿਆਂ ਜੀ ਆਪਣੇ ਸਮੋਸੇ ਵੀ ਬਣ ਗਏ ਅਤੇ ਮੇਰੇ ਸ਼ੈਤਾਨ ਦੋਨੋਂ ਉਹ ਬਣਦੇ ਬਣਦੇ ਸਮੋਸੇ ਚੱਕ ਕੇ ਲੈ ਗਏ ਅਤੇ ਖਾ ਵੀ ਗਏ। ਮੈਂ ਕਿਹਾ ਸੀ ਉਹਨਾਂ ਦੀ ਖਾਂਦਿਆਂ ਹੋਇਆਂ ਦੀ ਆਪਾਂ ਵੀਡੀਓ ਸ਼ੂਟ ਕਰਾਂਗੇ, ਨਾਲ ਬੈਠਾਂਗੇ, ਪਰ ਬੱਚੇ ਨੇ ਨਾ, ਬੱਚੇ ਸਬਰ ਨਹੀਂ ਕਰਦੇ ਹੈਗੇ। ਅਤੇ ਆਲੂ ਖਤਮ ਹੋ ਗਏ ਅਤੇ ਹੁਣ ਜਿਹੜੇ ਦੋ ਤਿੰਨ ਪੇੜੇ ਰਹਿ ਗਏ ਨੇ, ਇਹ ਆਪਾਂ ਉਹਨਾਂ ਵਾਸਤੇ ਪੂਰੀਆਂ ਬਣਾ ਦਿੰਦੇ ਨੇ, ਪੂਰੀਆਂ ਵੀ ਖਾ ਲੈਣਗੇ। ਅਤੇ ਕਿਉਂਕਿ ਬੱਚਿਆਂ ਨੂੰ ਬਹੁਤ ਖੁਸ਼ੀ ਸੀ, ਉਹ ਬਹੁਤ ਦਿਨਾਂ ਦਾ ਵੇਟ ਕਰ ਰਹੇ ਸੀ, ਰੋਜ਼ ਆ ਕੇ ਦੇਖਦੇ ਸੀ, ਵਾਈ ਟੀ ਸਟੂਡੀਓ ਖੋਲ੍ਹਦੇ ਸੀ ਕਿ ਮੰਮਾ ਤੁਹਾਡੇ ਪੰਜ ਸੌ suscriber ਹੋ ਗਏ, ਸਾਨੂੰ ਪਾਰਟੀ ਕਿੱਦਣ ਮਿਲਣੀ ਹੈ। ਤਾਂ ਇਸ ਕਰਕੇ ਉਹਨਾਂ ਨੂੰ ਅੱਜ ਸੁਬਾਹ ਸਕੂਲ ਜਾਣ ਲੱਗੇ ਦੇ ਕੇ ਗਏ ਸੀ, ਚਾਰ ਸੌ ਨੜਿਨਵੇਂ ਸੀ, ਤਾਂ ਉਹਨਾਂ ਦੇ ਆਉਂਦਿਆਂ ਨੂੰ ਇਹ ਪੰਜ ਸੌ ਤੋਂ ਉੱਪਰ ਹੋ ਗਏ ਅਤੇ ਉਹਨਾਂ ਨੇ ਆਉਣ ਸਾਰ ਹੀ ਕਹਿ ਤਾ ਵੀ ਸਾਡੀ ਅੱਜ ਪਾਰਟੀ ਕਰੋ। ਇਸ ਕਰਕੇ ਆਪਾਂ ਅੱਜ ਬੱਚਿਆਂ ਨੂੰ ਖੁਸ਼ ਕਰ ਦਿੰਦੇ ਹਾਂ। ਅਤੇ ਪਰ ਉਹ ਤਾਂ ਹੁਣ ਆਪਣਾ ਖਾਣਾ ਦਾਣਾ ਪਹਿਲਾਂ ਹੀ ਖਾ ਚੁੱਕੇ ਨੇ, ਲੈ ਗਏ ਸਾਰਾ ਕੁਛ ਇੱਥੋਂ ਉਠਾ ਕੇ। ਅਤੇ ਪਲੀਜ਼ ਤੁਸੀਂ ਮੇਰੇ ਸਮੋਸਿਆਂ ਦੀ ਸ਼ੇਪ ਵਗੈਰਾ 'ਤੇ ਨਾ ਜਾਇਓ, ਕਿਉਂਕਿ ਮੈਂ ਕੋਈ ਬਹੁਤ ਵਧੀਆ ਕੁੱਕ ਨਹੀਂ, ਪਰ ਆਹ ਆਪਾਂ ਆਪਣੇ ਬੱਚਿਆਂ ਵਾਸਤੇ ਬਹੁਤ ਵਧੀਆ ਹੈਗੇ ਕੁੱਕ, ਕਿਉਂਕਿ ਮੈਂ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਹੱਥ ਦਾ ਘਰ ਦਾ ਬਣਿਆ ਹੋਇਆ ਖਵਾਉਂਦੀ ਹੁੰਦੀ ਹਾਂ। ਮੈਨੂੰ ਇਹ ਹੋਟਲ ਤੋਂ ਜਾਂ ਕਿਤੋਂ ਲੈ ਕੇ ਆਉਣਾ ਖਾਣਾ ਪਸੰਦ ਨਹੀਂ ਹੈਗਾ। ਤਾਂ ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿੰਨਾ ਵੀ ਹੋ ਸਕੇ ਉਹਨਾਂ ਨੂੰ ਓਰੀਜਨਲ ਫੂਡ ਘਰ ਦਾ ਹੀ ਦਿੱਤਾ ਜਾਵੇ, ਕਿਉਂਕਿ ਆਪਣੇ ਅੱਖਾਂ ਦੇ ਸਾਹਮਣੇ ਆਪਣੇ ਹੱਥਾਂ ਨਾਲ ਬਣਿਆ ਹੁੰਦਾ ਅਤੇ ਬੱਚਿਆਂ ਦੇ ਖਾਣੇ ਦੇ ਵਿੱਚ ਆਪਾਂ ਕਦੇ ਵੀ ਇਸ ਤਰ੍ਹਾਂ ਨਹੀਂ ਕਰ ਸਕਦੇ ਵੀ ਚਲੋ ਜੀ ਕੋਈ ਗੱਲ ਨਹੀਂ, ਦੇਖੀ ਜਾਊ। ਤਾਂ ਮੈਨੂੰ ਬਹੁਤ ਚੰਗਾ ਵੀ ਲੱਗਦਾ ਆਪਣੇ ਬੱਚਿਆਂ ਲਈ ਇਹ ਖਾਣਾ ਬਣਾਉਣਾ, ਭਾਵੇਂ ਦੀ ਉਹ ਮੈਨੂੰ ਰਾਤ ਨੂੰ ਸੌਣ ਦੇ ਟਾਈਮ ਦੇ ਉੱਪਰ ਵੀ ਮੇਰੇ ਤੋਂ ਕੁਛ ਵੀ ਮੰਗ ਲੈਣ, ਮੈਂ ਕਿਤੇ ਵੀ ਹੋਵਾਂ, ਮੈਂ ਕੋਈ ਤਕਲੀਫ ਦੇ ਵਿੱਚ ਹੋਵਾਂ, ਕੋਈ ਮੈਨੂੰ ਬੁਖਾਰ ਹੋਵੇ, ਕੋਈ ਵੀ ਮੇਰਾ ਦੁੱਖ ਦਾ ਦਰਦ ਹੁੰਦਾ ਹੋਵੇ, ਮੈਂ ਫਿਰ ਵੀ ਉਹਨਾਂ ਵਾਸਤੇ ਖਾਣਾ ਮੈਂ ਜੋ ਵੀ ਮੰਗਣਗੇ ਮੈਂ ਉਹਨਾਂ ਨੂੰ ਉਹੀ ਚੀਜ਼ ਬਣਾ ਕੇ ਦਿੰਦੀ ਹੁੰਦੀ, ਕਿਉਂਕਿ ਮੈਨੂੰ ਬੱਚਿਆਂ ਵਾਸਤੇ ਖਾਣਾ ਬਣਾਉਣਾ ਬਹੁਤ ਪਸੰਦ ਆ, ਬਹੁਤ ਚੰਗਾ ਲੱਗਦਾ ਹੈਗਾ। ਅਤੇ ਮੈਨੂੰ ਇਹ ਲੱਗਦਾ ਹੁੰਦਾ ਵੀ ਜਦੋਂ ਮੈਂ ਉਹਨਾਂ ਨੂੰ ਦਿੰਦੀ, ਉਹ ਖਾਂਦੇ ਨੇ, ਮੈਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਹੁੰਦੀ। ਵੈਸੇ ਹਰੇਕ ਮਾਂ ਨੂੰ ਹੀ ਹੁੰਦੀ ਹੈ, ਕੋਈ ਮੇਰੇ ਵਾਸਤੇ ਸਪੈਸ਼ਲ ਗੱਲ ਤਾਂ ਨਹੀਂ ਹੈਗੀ, ਪਰ ਫਿਰ ਵੀ ਕਈ ਵਾਰੀ ਕੋਈ ਅੱਕ ਜਾਂਦਾ ਨਾ ਰਸੋਈ ਦੇ ਵਿੱਚ ਖੜ੍ਹਾ ਖੜ੍ਹਾ, ਪਰ ਮੈਂ ਇਸ ਗੱਲੋਂ ਨਹੀਂ ਅੱਕਦੀ, ਮੈਨੂੰ ਬਹੁਤ ਚੰਗਾ ਲੱਗਦਾ, ਕਿਉਂਕਿ ਜੋ ਆਪਣੇ ਵਿੱਚ ਕੋਈ ਕੁਆਲਿਟੀ ਹੋਵੇ ਆਪਾਂ ਸਿਰਫ ਉਹੀ ਦੱਸ ਸਕਦੇ ਹਾਂ, ਹੈ ਨਾ।
ਤੇ ਪਰ ਮੈਨੂੰ ਇਹ ਚੰਗਾ ਲੱਗਦਾ। ਚਲੋ ਜੀ, ਹੁਣ ਉਹ ਤਾਂ ਸਾਰਾ ਕੁਝ ਲੈ ਗਏ, ਨਾ ਮੈਨੂੰ ਉਹਨਾਂ ਨੇ ਕੋਈ ਪਲੇਟ ਤਿਆਰ ਕਰਨ ਦਿੱਤੀ ਹੈਗੀ ਆ। ਤੇ ਬਸ ਤੁਸੀਂ ਇਸ ਤਰ੍ਹਾਂ ਹੀ ਦੇਖ ਲੈਣਾ ਪਲੀਜ਼, ਤੇ ਸਬਰ ਕਰ ਲੈਣਾ, ਕਿਉਂਕਿ ਕੋਈ ਵੀ ਮੈਨੂੰ ਉਹਨਾਂ ਨੇ ਪਲੇਟ ਸਜਾਉਣ ਨਹੀਂ ਦਿੱਤੀ। ਉਹਨਾਂ ਨੇ ਆਪਣੋ ਆਪਣੇ ਚੱਕੀਆਂ ਕੌਲੀਆਂ ਪਲੇਟਾਂ ਤੇ ਲੈ ਗਏ ਸਾਰਾ ਕੁਛ। ਤੇ ਇਹ ਆਪਾਂ ਬਣਾਈ ਸੀ ਜੀ, ਘਰੇ ਬਣਾਈ ਹੈ ਚਟਨੀ ਇਮਲੀ ਵਾਲੀ, ਤੇ ਇਹ ਬਣਾਈ ਆਪਾਂ ਹਰੀ ਚਟਨੀ ਪੁਦੀਨੇ ਵਾਲੀ। ਸਾਰਾ ਕੁਛ ਓਰੀਜਨਲ ਹੈ, ਘਰ ਦਾ ਬਣਿਆ ਹੋਇਆ। ਕੁਛ ਵੀ ਆਪਾਂ ਇਸ ਚੋਂ ਬਾਹਰੋਂ ਖਰੀਦ ਕੇ ਨਹੀਂ ਲਿਆਏ, ਸਿਰਫ ਮੈਦਾ ਜ਼ਰੂਰ ਲੈ ਕੇ ਆਂਦਾ ਤੇ ਬਾਕੀ ਆਪਣਾ ਸਾਰਾ ਘਰ ਦਾ ਹੀ ਹੈਗਾ ਜੀ। ਤੇ ਸਾਰੇ ਜਾਣੇ ਇਸੇ ਤਰ੍ਹਾਂ ਖੁਸ਼ ਰਹੋ, ਖੁਸ਼ੀਆਂ ਵੰਡੋ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਵੀ ਬਹੁਤ ਤਰੱਕੀਆਂ ਬਖਸ਼ਣ। ਜੋ ਜੋ ਵੀ ਮੇਰਾ ਭੈਣ ਭਰਾ ਮੇਰੇ ਨਾਲ ਜੁੜਿਆ ਹੋਇਆ, ਭਾਵੇਂ ਨਹੀਂ ਵੀ ਜੁੜਿਆ ਹੋਇਆ, ਸਾਰੇ ਪੰਜਾਬੀ ਤਰੱਕੀ ਕਰੋ ਸਾਰੇ ਜਾਣੇ। ਵਾਹਿਗੁਰੂ ਜੀ ਕਾ।